ਨਮਸਕਾਰ ਦੋਸਤੋ, A M T V ਤੁਹਾਡਾ ਲਾਈਵ ਸਵਾਗਤ ਹੈ। ਅੱਜ ਅਸੀਂ ਫਲਾਈਓਵਰ ਪਹੁੰਚੇ, ਜਿੱਥੇ ਧਰਨਾ ਲਗਾਇਆ ਗਿਆ ਕਿਸਾਨ ਯੂਨੀਅਨ ਵੱਲੋਂ। ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਹਾਂ, ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ, ਕਿਸਾਨ ਯੂਨੀਅਨ ਵੱਲੋਂ ਫਲਾਈਓਵਰ ਜਾਮ ਕਰ ਦਿੱਤਾ ਹੈ। ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਹਾਂ, ਫਲਾਈਓਵਰ ਜਾਮ ਕਰ ਦਿੱਤਾ ਹੈ ਕਿਸਾਨ ਯੂਨੀਅਨ ਵੱਲੋਂ, ਜਿੱਥੇ ਅਸੀਂ ਬਕਾਇਦਾ ਪਹੁੰਚੇ ਹਾਂ।
ਉਹ ਆਪਣੇ
ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਹਾਂ।
ਉਹਦਾ ਕੀ ਅਮਲ ਦੇ ਵਿੱਚ ਲਿਆਉਣੇ, ਉਹਨਾਂ ਨੇ ਫੇਰ ਦੁਬਾਰਾ ਅੰਦਰ ਖਾਤੇ ਮੋਦੀ ਸਰਕਾਰ ਨੇ ਉਹ ਮਿੱਤਰੋ ਉਹ ਫੇਰ ਕਾਨੂੰਨ ਉਹ ਲਾਗੂ ਹੋਣ ਜਾ ਰਹੇ ਨੇ। ਥੋੜੀ ਜਿਹੀ ਲੰਮੀ ਝਾਤ ਮਾਰੀਏ, ਜਿਹੜੀ ਸਰਕਾਰ ਆਪਾਂ ਪੰਜਾਬ ਦੇ ਵਿੱਚ ਆਪਣੇ ਚਾਵਾਂ ਨਾਲ ਬਣਾਈ ਸੀ, ਔਰ ਇਹ ਸਰਕਾਰ ਜਿਸ ਨੂੰ ਦੁਨੀਆ ਮੰਨਦੀ ਸੀ ਕਿ ਇਹ ਸੰਘਰਸ਼ਾਂ ਦੇ ਵਿੱਚੋਂ ਨਿਕਲੀ ਆ, ਇਸ ਸਰਕਾਰ ਦੇ ਵਿੱਚ ਜਿਹੜੇ ਮੋਢੀ ਬੰਦੇ ਸੀ ਉਹ ਸੰਘਰਸ਼ ਕਰਦੇ ਰਹੇ, ਕਿਰਤੀ ਲੋਕ ਸੰਘਰਸ਼ ਕਰਦੇ ਰਹੇ, ਪਰ ਇੱਕ ਤੇਜ਼ ਤਰਾਕ ਬੰਦਾ ਉਹ ਦੂਰਾਂ ਵਾਲੀ ਗੱਲ ਹੈ।
Incoming call from E T T.
ਜਿਵੇਂ ਇੱਕ ਆਪਾਂ ਰੈਡੀਮੇਡ ਦੁਕਾਨਾਂ ਤੇ ਜਾਂਦੇ ਆ ਤੇ ਇੱਕ ਬੰਦਾ ਜਿਹਾ ਬਣਾਇਆ ਹੁੰਦਾ, ਉਹਦੇ ਉੱਪਰ ਕੱਪੜੇ ਪਾਏ ਹੁੰਦੇ ਨੇ, ਹੋ ਬਹੂ ਹੁੰਦਾ ਬੰਦਾ ਹੀ ਹੈ, ਪਰ ਉਸ ਤਰ੍ਹਾਂ ਲੋਕ ਕੰਮ ਕਰ ਰਹੇ ਨੇ। ਮਿੱਤਰੋ, ਇਹ ਸਰਕਾਰਾਂ ਤੁਹਾਡੀਆਂ ਕਰੇ, ਇਹ ਤੁਹਾਡੀਆਂ ਨਹੀਂ ਬਣ ਸਕਦੀਆਂ ਜਿਹੜੀਆਂ ਵੋਟਾਂ ਵਾਲੀਆਂ ਸਰਕਾਰਾਂ ਨੇ। ਤੁਸੀਂ ਵੇਖੋ, ਆਪਣਾ ਖਨੌਰੀ ਤੇ ਆਪਣਾ ਧਰਨਾ ਲੱਗਿਆ ਹੋਇਆ, ਉਹ ਪੰਜਾਬ ਦੀ ਜ਼ਮੀਨ ਦੇ ਉੱਤੇ ਧਰਨਾ ਲੱਗਿਆ ਹੋਇਆ।
ਬੈਠ ਜਾਓ ਵੀਰ ਬਣ ਕੇ ਯਾਰ, ਬੈਠ ਜਾਓ ਪਲੀਜ਼ ਯਾਰ, ਬੈਠ ਜਾਓ।
ਹਰਿਆਣਾ ਸਰਕਾਰ, ਹਰਿਆਣਾ ਦਾ ਪ੍ਰਸ਼ਾਸਨ, ਹਰਿਆਣਾ ਦੀ ਸਿਕਿਉਰਿਟੀ ਵੱਡੇ ਵੱਡੇ ਆਪਣੇ ਤੇ ਉਹ ਬੰਬ ਸੁੱਟਦੀ ਰਹੀ ਹੈ, ਗੋਲੀਆਂ ਮਾਰਦੀ ਰਹੀ ਹੈ, ਪਰ ਜਿਹੜੀ ਪੰਜਾਬ ਸਰਕਾਰ ਹੈ ਉਹ ਤੇ ਸਾਡਾ ਸ਼ੁਭ ਕਰਨ ਜਿਹੜਾ ਨੌਜਵਾਨ ਆ ਉਹ ਵੀ ਸ਼ਹੀਦ ਹੋ ਗਿਆ। ਮਿੱਤਰੋ, ਇਹ ਸਰਕਾਰ ਜੇ ਹੁੰਦੀ ਉਹ ਤੁਹਾਡੇ ਹਿੱਤ ਦੀ ਗੱਲ ਕਰਦੀ ਤਾਂ ਮਿੱਤਰੋ ਇਹਨਾਂ ਨੇ ਉੱਥੇ ਉਹ ਜਿਹੜੀ ਸਰਕਾਰ ਨੇ ਗੋਲੀਆਂ ਚਲਾਈਆਂ ਨੇ, ਉਹ ਸ਼ੁਭ ਕਰਨ ਦਾ ਕੇਸ ਹੈ, ਉਹਦੇ ਤੇ ਵੀ ਕੋਈ ਜ਼ੀਰੋ ਐਫ ਆਈ ਆਰ ਕਰੀ ਹੈ। ਇਹ ਮਿੱਤਰੋ ਤੁਸੀਂ ਵੇਖੋ, ਭਗਵੰਤ ਮਾਨ ਉਹ ਬਾਹਰ ਘੁੰਮਦਾ ਫਿਰਦਾ, ਪਰ ਉਹ ਦੇਖੋ ਭਗਵੰਤ ਮਾਨ ਬਾਹਰਲੇ ਦੇਸ਼ ਜ਼ਰੂਰ ਘੁੰਮਦਾ ਫਿਰਦਾ, ਪਰ ਜੇ ਉਹ ਤੁਹਾਡਾ ਦਰਦੀ ਹੁੰਦਾ, ਜਗਜੀਤ ਸਿੰਘ ਡੱਲੇਵਾਲ ਦੀ ਉਹ ਉਮਰ ਦੇ ਮੁਤਾਬਕ ਉਹਦੇ ਬੱਚਿਆਂ ਵਰਗਾ, ਪਰ ਉਸ ਬੰਦੇ ਨੂੰ ਥੋੜਾ ਸ਼ਰਮ ਨਹੀਂ ਕਿ ਉਹ ਪੈਂਤਵਾਂ ਦਿਨ ਦੇ ਵਿੱਚ ਉਹ ਭੁੱਖ ਹੜਤਾਲ ਤੇ ਆ ਗਿਆ।
ਉਸਨੇ ਹੁਣ ਤਾਂ ਪਾਣੀ ਪੀਣਾ ਵੀ ਛੱਡ ਦਿੱਤਾ। ਤੇ ਇਹ ਵੇਖ ਲਓ, ਹੁਣ ਪਤਾ ਨਹੀਂ ਕੀ ਸੌਦੇ ਕਰਨ ਜਾ ਰਿਹਾ ਹੈ। ਉਹ ਪੰਜਾਬ ਦੇ ਜਿਹੜੇ ਲੋਕ, ਉਹ ਜਿਹੜੇ ਇਨਕਲਾਬੀ ਲੋਕ ਖਨੌਰੀ ਤੇ, ਉਹ ਸਿੰਘੂ ਤੇ ਤੇ ਇੱਕ ਤੀਜੇ ਬਾਰਡਰ ਤੇ ਬੈਠੇ ਨੇ, ਇਹ ਜਿਹੜਾ ਤੁਹਾਡੇ ਹੱਥਾਂ ਦਾ ਬਣਾਇਆ ਹੋਇਆ ਮੁੱਖ ਮੰਤਰੀ, ਇਹ ਉੱਥੇ ਤੱਕ ਇਹਨੇ ਹਾਜ਼ਰੀ ਨਹੀਂ ਭਰੀ। ਪਰ ਕਈ ਇਹਨਾਂ ਦੇ ਮੰਤਰੀ ਆਏ ਨੇ, ਉਹ ਗੋਂਗਲੂਆਂ ਤੋਂ ਮਿੱਟੀ ਲਾਣ, ਚਾਹੇ ਉਹ ਅਮਨ ਅਰੋੜਾ ਹੋਵੇ, ਚਾਹੇ ਉਹ ਕੁਲਤਾਰ ਸੰਧਵਾਂ ਹੋਵੇ, ਇਹਨਾਂ ਨੇ ਗੋਂਗਲੂਆਂ ਤੇ ਮਿੱਟੀ ਜ਼ਰੂਰ ਲਾਈ ਹੈ। ਪਰ ਮਿੱਤਰੋ, ਹੁਣ ਗੱਲ ਇਹ ਗੋਂਗਲੂਆਂ ਤੋਂ ਮਿੱਟੀ ਲਾਉਣ ਨਾਲ ਨਹੀਂ ਸਰਨੀ, ਹੁਣ ਗੱਲ ਚੱਲੂਗੀ। ਇਹ ਜਿਹੜੇ ਲੋਕ ਜਾਗ ਪਏ ਨੇ, ਇਹ ਲੋਕ ਹੁਣ ਆਪਣੇ ਹੱਕ ਲੈਣਾ ਚਾਹੁੰਦੇ ਨੇ। ਹੁਣ ਉਹ ਜ਼ਮਾਨਾ ਨਹੀਂ ਰਿਹਾ, ਹੁਣ ਲੋਕ ਚੰਦਰਮਾ ਤੋਂ ਮੰਗਲ ਵੱਲ ਵੱਧ ਰਹੇ ਨੇ। ਪਰ ਸਾਡੇ ਕਿਸਾਨ, ਉਹ ਕਿਰਤੀ ਲੋਕ, ਉਹ ਚਾਹੇ ਉਹ ਮਜ਼ਦੂਰ ਹੋਵੇ, ਉਹ ਚਾਹੇ ਛੋਟਾ ਦੁਕਾਨਦਾਰ ਹੋਵੇ, ਚਾਹੇ ਉਹ ਆੜ੍ਹਤੀ ਹੋਵੇ, ਜੇਕਰ ਮਿੱਤਰੋ ਇਹ ਕਾਨੂੰਨ ਲਾਗੂ ਹੋ ਜਾਂਦੇ ਨੇ ਤਾਂ ਕਿਸਾਨ ਤਾਂ ਹੌਲੀ ਡਾਢੀ ਕੁਛ ਨਾ ਕੁਛ ਟਾਈਮ ਕੱਢ ਜੂਗਾ। ਪਰ ਜਿਹੜੇ ਆ ਵੱਡੇ ਵੱਡੇ ਆ ਮਾਲ ਬਣ ਗਏ, ਸੈਲੋ ਬਣ ਗਏ, ਉਹਦੇ ਵਿੱਚ ਆ ਜਿਹੜੇ ਦੁਕਾਨਦਾਰ ਏ, ਇਹ ਤਾਂ ਪਹਿਲੇ ਹੱਲੇ ਨਾਲ ਹੀ ਚਲੇ ਜਾਣਗੇ।
ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹੋਏ ਫਲਾਈਓਵਰ ਬਿਲਕੁਲ ਜਾਮ ਕਰ ਦਿੱਤਾ ਹੈ, ਜਿਹਦੇ ਜਿੰਦੇ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ, ਹਰੇਕ ਬੰਦਾ ਧਰਨੇ ਤੇ ਪਹੁੰਚਿਆ ਹੈ ਕਿਸਾਨ ਯੂਨੀਅਨ ਵੱਲੋਂ।
ਇਸ ਵਾਸਤੇ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਹੁਣ ਜਿਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਮੁਕੰਮਲ ਬੰਦ ਹੋਇਆ, ਆਪਾਂ ਨੂੰ ਸਾਰੇ ਵਰਗਾਂ ਨੇ ਸਾਥ ਦਿੱਤਾ, ਇਸੇ ਤਰ੍ਹਾਂ ਨੇ ਚਾਰ ਤਰੀਕ ਨੂੰ ਬਹੁਤ ਵੱਡੀ ਮਹਾਂ ਪੰਚਾਇਤ ਹੋਣ ਜਾ ਰਹੀ ਹੈ। ਉਹ ਮਹਾਂ ਪੰਚਾਇਤ ਦਾ ਹਰ ਇੱਕ ਕਿਸਾਨ ਨੂੰ, ਮਜ਼ਦੂਰ ਨੂੰ ਉਹ ਹਿੱਸਾ ਬਣਨਾ ਚਾਹੀਦਾ, ਕਿਉਂਕਿ ਜਿੰਨੀ ਦੇਰ ਆਪਾਂ ਸਾਰੇ ਲੋਕ ਇਕੱਠੇ ਨਹੀਂ ਹੁੰਦੇ, ਉਨੀ ਦੇਰ ਆਪਣੀਆਂ ਜਿਹੜੀਆਂ ਇਹ ਬੁਨਿਆਦੀ ਹੱਕ ਆਪਾਂ ਨੂੰ ਮਿਲਣ ਵਾਲੇ ਨਹੀਂ। ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਬੁਲਾਰੇ ਕਾਫੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੇਖ ਸਕਦੇ ਹੋ, ਕਿਸਾਨ ਯੂਨੀਅਨ ਵੱਲੋਂ ਆਈ ਐਂਬੂਲੈਂਸ ਕੋ ਰਸਤਾ ਦਿੱਤਾ ਗਿਆ ਹੈ। ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਪਏ ਆ A M T V ਤੋਂ। ਤੁਸੀਂ ਬਕਾਇਦਾ ਲਾਈਵ ਤਸਵੀਰਾਂ ਵੇਖ ਸਕਦੇ ਹੋ। ਬਥੇਰੀ ਸੰਗਤ ਖੜੀ ਹੈ ਜਿੱਥੇ ਆਈ ਐਂਬੂਲੈਂਸ ਨੂੰ ਰਾਹ ਦਿੱ- ਦਿੱਤਾ ਗਿਆ ਹੈ ਕਿਸਾਨ ਯੂਨੀਅਨ ਵੱਲੋਂ। ਤੁਹਾਨੂੰ ਤਸਵੀਰਾਂ ਦਿਖਾਉਂਦੇ ਪਏ ਹਾਂ।
ਮਹਿਕਮੇ ਦੇ ਵਿੱਚ ਤੇਰਾਂ ਸੌ ਸੈਂਤੀ ਪੋਸਟਾਂ ਆਊਟਸੋਰਸਿੰਗ ਲਿਆ ਕੇ ਲਿਆ ਕੇ ਭਰਤੀ ਸ਼ੁਰੂ ਕਰ ਦਿੱਤੀ। ਜਿੱਥੇ ਸਾਡੇ ਕੋਲ ਇੱਕ ਜਾਂ ਦੋ ਠੇਕੇਦਾਰ ਸੀ, ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਠੇਕੇਦਾਰ ਆਪਦੇ ਦਿੱਲੀ ਤੋਂ ਲਿਆ ਕੇ ਸਾਡੇ ਤੇ ਥੋਪ ਦਿੱਤੇ ਤੇ ਉਹਨਾਂ ਨੂੰ ਡਿਪੂ ਛੇ ਛੇ ਵੀ ਡਿਪੂ ਵੰਡ ਕੇ ਤਾਂ ਹੁਣ ਸਾਡੀ ਜਿਹੜੀ ਨੌਜਵਾਨਾਂ ਦੀ, ਮੁਲਾਜ਼ਮਾਂ ਦੀ ਮੋਟੀ ਲੁੱਟ ਕਰ ਰਹੇ ਨੇ। ਤੋ ਸਾਥੀਓ, ਆਪਾਂ ਨੂੰ ਜਿੱਥੇ ਕਿਸਾਨੀ ਨੂੰ ਬਚਾਉਣ ਦੀ ਲੋੜ ਏ, ਉੱਥੇ ਜਵਾਨੀ ਨੂੰ ਵੀ ਬਚਾਉਣ ਦੀ ਲੋੜ ਏ। ਉੱਥੇ ਜਿਹੜੇ ਆਪਣੇ ਰਾਸ਼ਟਰੀ ਮਹਿਕਮੇ ਨੇ, ਉਹਨਾਂ ਨੂੰ ਵੀ ਬੁਲਾਉਣ ਦੀ ਲੋੜ, ਬਚਾਉਣ ਦੀ ਲੋੜ ਏ। ਸੋ ਸਾਥੀਓ, ਨੌਜਵਾਨਾਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਆਪਾਂ ਕਿਸਾਨੀ ਦੀ ਲੜਾਈ ਵੀ ਲੜਨੀ ਹੈ, ਕਿਸਾਨੀ ਦੀ ਲੜਾਈ ਜਿੱਤ ਕੇ ਆਪਾਂ ਫਿਰ ਆਪਣੇ ਵਿਭਾਗ ਵੀ ਬਚਾਉਣੇ ਨੇ। ਸੋ ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ।
ਲਗਾਤਾਰ ਤੋਂ ਸਾਡੇ ਮਹਿਕਮੇ ਵਿੱਚ ਪ੍ਰਾਈਵੇਟ ਕੰਪਨੀ ਬਣਾ ਕੇ ਲਗਾਤਾਰ ਉਹਦੇ ਵਿੱਚ ਬੱਸਾਂ ਪਾਈਆਂ ਜਾ ਰਹੀਆਂ ਨੇ ਤੇ ਆਪਦੇ ਠੇਕੇਦਾਰਾਂ ਨਾਲ ਰਲ ਕੇ ਸਾਡੇ ਨੌਜਵਾਨਾਂ ਦੀ ਮੋਟੀ ਲੁੱਟ ਕੀਤੀ ਜਾ ਰਹੀ ਹੈ, ਚਾਹੇ ਉਹ ਤਨਖਾਹ ਦੇ ਰੂਪ ਵਿੱਚ ਹੈ, ਚਾਹੇ ਉਹ ਫੰਡਾਂ ਦੇ ਰੂਪ ਵਿੱਚ ਹੈ। ਤੇ ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਨੇ ਸਾਡੇ ਨਾਲ ਬਹੁਤ ਲੁੱਟ ਕੀਤੀ ਹੈ। ਇਸੇ ਤਰ੍ਹਾਂ ਭਗਵੰਤ ਮਾਨ ਸਰਕਾਰ ਨੇ ਵੀ ਕਹਿੰਦਾ ਸੀ ਜਿਹੜਾ ਅਸੀਂ ਠੇਕੇਦਾਰੀ ਸਿਸਟਮ ਬੰਦ ਕਰ ਦੇਵਾਂਗੇ।